ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਪਵਿੱਤਰ ਕਲਾਮ ਤੁਹਾਡੇ ਲਈ ਲੈ ਕੇ ਆਇਆ, ਪੁਰਾਣੇ ਨੇਮ ਦੀ ਗੁਲਾਮੀ ਤੋਂ ਨਵੇਂ ਨੇਮ ਦੀ ਆਜ਼ਾਦੀ। ਹਾਲੇਲੂਇਆ। ਕਿ ਪੁਰਾਣੇ ਨੇਮ ਦੇ ਵਿੱਚ ਗੁਲਾਮੀ, ਜਿਹੜੀ ਸਾਡੀ ਪੁਰਾਣਾ ਜੀਵਨ ਸੀ ਉਹਦੇ ਵਿੱਚ ਗੁਲਾਮੀ ਸੀ, ਤੇ ਜਿਹੜਾ ਨਵਾਂ ਜੀਵਨ ਹੈ ਉਹਦੇ ਵਿੱਚ ਆਜ਼ਾਦੀ ਹੈ। ਹਾਲੇਲੂਇਆ। ਪਰ ਉਸ ਵੇਲੇ ਪਰਮੇਸ਼ਵਰ ਤੋਂ ਅਣਜਾਣ ਸੋ, ਤੁਸੀਂ ਉਹਨਾਂ ਦੇ ਬੰਧਨ ਵਿੱਚ ਸੋ ਜਿਹੜੇ ਅਸਲ ਵਿੱਚ ਈਸ਼ਵਰ ਨਹੀਂ ਸਨ। ਕਹਿੰਦਾ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਉਹਨਾਂ ਚੀਜ਼ਾਂ ਦੇ ਗੁਲਾਮ ਸੋ ਜਿਹੜੇ ਅਸਲ 'ਚ ਈਸ਼ਵਰ ਹੈ ਹੀ ਨਹੀਂ ਹੈ। ਅਸੀਂ ਉਹਨਾਂ ਨੂੰ ਹੀ ਈਸ਼ਵਰ ਸਮਝ ਕੇ ਆਪਣਾ ਸਾਰਾ ਸਮਾਂ ਖਰਾਬ ਕਰ ਲਿਆ ਜਿਹੜੇ ਅਸਲ 'ਚ ਈਸ਼ਵਰ ਹੈ ਹੀ। ਪਰ ਹੁਣ ਜੇ ਤੁਸੀਂ ਪਰਮੇਸ਼ਵਰ ਨੂੰ ਜਾਣ ਗਏ ਹੋ, ਸਗੋਂ ਪਰਮੇਸ਼ਵਰ ਨੇ ਤੁਹਾਨੂੰ ਜਾਣ ਲਿਆ, ਤਾਂ ਕੀਕਰ ਤੁਸੀਂ ਫਿਰ ਉਹਨਾਂ ਨਿਰਬਲ ਅਤੇ ਨਿਕੰਮੇ ਮੂਲ ਗੱਲਾਂ ਦੇ ਵੱਲ ਮੁੜ ਕੇ ਜਾਂਦੇ ਹੋ ਜਿਨ੍ਹਾਂ ਦੇ ਬੰਧਨ ਵਿੱਚ ਤੁਸੀਂ ਨਵੇਂ ਸਿਰਿਓਂ ਆਉਣਾ ਚਾਹੁੰਦੇ ਹੋ। ਕਹਿੰਦਾ ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ yashu masih ਦੇ ਵਿੱਚ ਚੱਲਣਾ ਹੈ, ਹਨਾ, ਤੇ ਫਿਰ ਉਹੀ ਪੁਰਾਣੀਆਂ ਗੱਲਾਂ, ਨਿਰਬਲ ਵਾਲੀਆਂ ਗੱਲਾਂ, ਨਿਕੰਮੀਆਂ ਗੱਲਾਂ ਦੇ ਮਗਰ ਫਿਰ ਪਏ ਰਹਿੰਦੇ ਹੋ। ਕਹਿੰਦਾ ਹੁਣ ਇਹ ਗੱਲਾਂ ਤੇ ਜਾਣੋ, ਤੁਸੀਂ yashu masih 'ਚ ਚੱਲ ਪਏ ਹੋ, ਤੁਸੀਂ ਨਵੀਂ ਸ੍ਰਿਸ਼ਟੀ ਹੈਗੀ ਜੇ। ਤੁਸੀਂ ਦਿਨਾਂ ਅਤੇ ਮਹੀਨਿਆਂ ਅਤੇ ਸਮਿਆਂ ਤੇ ਵਰਿਆਂ ਨੂੰ ਮੰਨਦੇ ਹੋ। ਅੱਜ ਅੱਜ ਸੋਮਵਾਰ ਹੈ, ਅੱਜ ਆਹ ਕੰਮ ਨਹੀਂ ਕਰਨਾ। ਅੱਜ ਮੰਗਲਵਾਰ ਆ, ਅੱਜ ਇਹ ਕੰਮ ਨਹੀਂ ਕਰਨਾ। ਹਾਂ, ਮਹੀਨੇ ਆਹ ਵਾਲਾ ਮਹੀਨਾ ਚੱਲਣ ਦੇ, ਆਹ ਮਹੀਨੇ ਮੈਂ ਆਹ ਕੰਮ ਨਹੀਂ ਕਰਨਾ, ਠੀਕ ਹੈ। ਆਹ ਸਮਾਂ ਹੋਇਆ, ਆਹ ਸਮੇਂ ਮੈਂ ਘਰੋਂ ਨਹੀਂ ਨਿਕਲਣਾ, ਮੇਰੇ ਨਾਲ ਕੁਛ ਹੋ ਨਾ ਜਾਏ। ਵਰਿਆਂ ਆਹ ਸਾਲ ਨਹੀਂ, ਅਗਲੇ ਸਾਲ ਬਿਜ਼ਨਸ ਕਰਾਂਗੇ, ਆਹ ਆਹ ਸਾਲ ਬਿਜ਼ਨਸ ਨਹੀਂ ਸਹੀ ਹੋਣਾ। ਕਹਿੰਦਾ ਤੁਸੀਂ ਦਿਨਾਂ, ਮਹੀਨਿਆਂ, ਸਮਿਆਂ, ਵਰਿਆਂ ਨੂੰ ਮੰਨਦੇ ਹੋ। ਕਹਿੰਦਾ ਤੁਸੀਂ ਆਹ ਚੀਜ਼ਾਂ ਨੂੰ ਮੰਨਦੇ ਹੋ। ਜਦੋਂ ਤੁਸੀਂ yashu masih ਦੇ ਵਿੱਚ ਚੱਲਣ ਲੱਗ ਪਏ, ਫਿਰ ਆਹ ਚੀਜ਼ਾਂ ਨੂੰ ਮੰਨਣਾ ਨਾ ਮੰਨਣਾ ਕੋਈ ਨਹੀਂ ਹੈ। ਤੁਹਾਡੇ ਲਈ ਮੈਂ ਡਰਦਾ ਹਾਂ। ਕਹਿੰਦਾ ਮੈਨੂੰ ਡਰ ਲੱਗਦਾ ਭਰਾ ਤੁਹਾਡੇ ਲਈ, ਭਾਈ ਕਿਤੇ ਐ ਨਾ ਹੋਵੇ ਜੋ ਮੈਂ ਤੁਹਾਡੇ ਲਈ ਐਵੇਂ ਹੀ ਮਿਹਨਤ ਕਰ ਕੀਤੀ ਹੋਵੇ। ਕਹਿੰਦਾ ਮੈਨੂੰ ਇਸ ਚੀਜ਼ ਦਾ ਡਰ ਲੱਗਦਾ, ਮੈਂ ਕਿਤੇ ਤੁਹਾਡੇ ਲਈ ਐਵੇਂ ਤੇ ਨਹੀਂ ਮਿਹਨਤ ਕੀਤੀ। ਮੈਂ ਆਪਣਾ ਸਭ ਕੁਝ ਛੱਡ ਕੇ ਤੁਹਾਨੂੰ ਪ੍ਰਚਾਰ ਪਾਉਣਾ, ਠੀਕ ਹੈ, ਤਾਂ ਕਿ ਜਿਸ ਤਰ੍ਹਾਂ ਖੁਦਾ ਨੇ ਮੈਨੂੰ ਬਚਾਇਆ, ਮੇਰੇ ਭਰਾ ਵੀ ਬਚਾਏ ਜਾਣ। ਕਹਿੰਦਾ ਮੈਨੂੰ ਐ ਨਾ ਹੋਵੇ ਕਿ ਮੇਰੀ ਵਿਅ ਮੇਰੀ ਮਿਹਨਤ ਵਿਅਰਥ ਚੱਲ ਜੇ ਸਾਰੀ। ਕਹਿੰਦਾ ਮੈਨੂੰ ਡਰ ਲੱਗਦਾ। ਸੋ ਖੁਦਾ ਤੁਹਾਨੂੰ ਅੱਜ ਦੇ ਕਲਾਮ ਦੁਆਰਾ ਬਹੁਤ ਸਾਰੀ ਆਸ਼ੀਸ਼ ਦੇਵੇ, ਬਰਕਤ।